ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਹਾਨੂੰ ਸੂਟ ਦਿਖਾਉਂਦੇ ਹਾਂ ਜੀ। ਫਸਟ ਆਪਣੇ ਪਿਓਰ ਸੌਫਟ ਮਲਮਲ ਔਰਗੈਂਜ਼ੀ ਕਾਟਨ ਦਾ ਸੂਟ ਰਹੇਗਾ। ਬਹੁਤ ਸੋਹਣਾ ਫੈਬਰਿਕ ਆ, ਬਹੁਤ ਹੀ ਸੌਫਟ ਜਿਹਾ ਫੈਬਰਿਕ ਰਹੇਗਾ। ਬਾਟਮ ਨਾਲ ਪਲੇਨ ਰਹੇਗੀ ਕਾਟਨ ਦੀ, ਸ਼ਰਟ ਪ੍ਰਿੰਟ 'ਚ ਹੋਏਗੀ। ਠੀਕ ਹੈ ਜੀ। ਨੈਕਸਟ ਆਪਣੇ ਆਹ ਕਾਟਨ ਦੇ ਸੂਟ ਬਹੁਤ ਸੋਹਣੇ ਜਿਹੜੀ ਆ ਵਰਕ ਵਾਲੇ ਚੱਲਦੇ ਆ, ਬਾਟਮ ਇਹ ਬਹੁਤ ਹੀ ਸੇਲ ਹੁੰਦੇ ਆ। ਨੈਕਸਟ ਆ ਪਿਓਰ ਕੈਮਰਿਕ ਕਾਟਨ ਦੇ ਵਿੱਚ ਆ ਕੇ ਨਾਲ ਚਿਕਨ ਦੀ ਬਾਟਮ ਰਹੇਗੀ। ਬਹੁਤ ਸੋਹਣੀ ਬਾਟਮ ਤੇ ਵਰਕ ਕੀਤਾ ਹੁੰਦਾ ਚਿਕਨ ਦਾ ਵੀ, ਬਹੁਤ ਹੀ ਟ੍ਰੈਂਡਿੰਗ 'ਚ ਜਿਹੜੇ ਚੱਲਦੇ ਆ, ਬਹੁਤ ਹੀ ਸੇਲ ਹੁੰਦੇ ਆ ਇਹ ਸੂਟ। ਫੈਬਰਿਕ ਦੀ ਕੁਆਲਿਟੀ ਇਹਨਾਂ ਦੀ ਬਹੁਤ ਵਧੀਆ ਹੈ ਜੀ। ਅਗਰ ਤੁਹਾਨੂੰ ਇਹਨਾਂ 'ਚੋਂ ਪਸੰਦ ਆਉਂਦਾ, ਸਿਲੈਕਟ ਕਰ ਸਕਦੇ ਹੋ। ਨੈਕਸਟ ਆ ਮਸਲੀਨ ਦੇ ਆ ਗਏ ਜੀ, ਬਹੁਤ ਸੋਹਣੇ ਲੈਸ਼ਿਜ਼ ਲਗਾ ਕੇ ਰੈਡੀ ਕੀਤੇ ਹੋਏ ਆ। ਨੈਕਸਟ ਆ ਵਾਲੇ ਜੋਰਜੱਟ ਫੈਬਰਿਕ 'ਚ ਰਹੇਗਾ, ਬਹੁਤ ਸੋਹਣਾ ਨੈਕ ਤੇ ਵਰਕ ਕੀਤਾ ਆ, ਬਾਜ਼ੂ ਤੇ ਕੀਤਾ, ਨਾਲ ਕੰਟਰਾਸਟ ਸਲੀਵਸ ਰਹਿਣਗੀਆਂ। ਨੈਕਸਟ ਆਹ ਪਿਓਰ ਸ਼ਰਟ ਸਰਪਲਸ ਕਾਟਨ ਦੀ ਰਹੇਗੀ, ਬਾਟਮ ਨਾਲ ਕੈਮਰਿਕ ਕਾਟਨ ਦੀ ਹੋਏਗੀ। ਦੁਪੱਟਾ ਇਹਦਾ ਹੋਏਗਾ ਕੋਟਾ ਡੋਰੀਏ ਦਾ। ਨੈਕਸਟ ਆ ਬਹੁਤ ਸੋਹਣੇ ਪਿਓਰ ਕਾਟਨ ਚ ਆ ਗਏ ਜੀ, ਅਲੱਗ-ਅਲੱਗ ਮਸਲੀਨ ਚ ਹੋਣਗੇ। ਨੈਕਸਟ ਆ ਬਹੁਤ ਸੋਹਣਾ ਹੈ ਮਸਲੀਨ, ਟੈਬੀ ਮਸਲੀਨ ਦੇ ਹੋਣਗੇ। ਨੈਕਸਟ ਆ ਵਾਲੇ ਜੋਰਜੱਟ ਦੇ ਵਿੱਚ ਹੈ ਜੀ, ਬਹੁਤ ਸੋਹਣੇ ਆ ਇਹ ਵੀ ਸੂਟ। ਨਾਲ ਕਿਸੇ ਦਾ ਕੋਟਾ ਡੋਰੀਆ ਦੁਪੱਟਾ ਹੋਊਗਾ ਤੇ ਕਿਸੇ ਨਾਲ ਔਰਗੈਂਜ਼ਾ ਦਾ ਹੋਏਗਾ, ਅਲੱਗ-ਅਲੱਗ ਦੁਪੱਟੇ ਰਹਿਣਗੇ ਜੀ। ਠੀਕ ਹੈ ਜੀ। ਬਹੁਤ ਸੋਹਣੇ ਸੋਹਣੇ ਰੰਗ ਇਹਦੇ ਵਿੱਚ, ਪ੍ਰਿੰਟ ਬਹੁਤ ਸੋਹਣੇ ਆ ਜੀ, ਬਹੁਤ ਸੋਹਣੇ ਸੋਹਣੇ ਕਲਰ। ਨੈਕਸਟ ਆ ਪਿਓਰ ਕਾਟਨ ਦੇ ਵਿੱਚ ਆ ਜੀ, ਮਿਕਸ ਨਹੀਂ ਹੋਏਗੀ, ਪਿਓਰ ਹੀ ਕਾਟਨ ਹੋਏਗੀ। ਨੈਕਸਟ ਆ ਬਹੁਤ ਸੋਹਣੇ ਪੇਂਟ ਵਰਕ ਵਾਲੇ ਬਹੁਤ ਸੋਹਣੇ ਸੂਟ ਆ ਗਏ ਜੀ, ਬਹੁਤ ਸੋਹਣੇ ਸੋਬਰ ਜਿਹੇ ਸੂਟ ਆ। ਇਹ ਆਪਾਂ ਆਫਰ ਤੇ ਸਪੈਸ਼ਲ ਆਏ ਆ। ਅਗਰ ਤੁਸੀਂ ਬਾਏ ਕਰਨਾ, ਜਲਦੀ ਤੋਂ ਜਲਦੀ ਸਿਲੈਕਟ ਕਰਕੇ ਬਾਏ ਕਰ ਸਕਦੇ ਹੋ ਸਕਰੀਨਸ਼ਾਟ ਲੈ ਕੇ। ਨੈਕਸਟ ਆ ਬਹੁਤ ਸੋਹਣੇ ਸੋਹਣੇ ਆ ਗਏ ਜੀ। ਨੈਕਸਟ ਆ ਵਾਲੇ ਬਹੁਤ ਸੋਹਣੇ ਕਾਟਨ ਦੇ ਵਿੱਚ ਹੋਣਗੇ, ਬਹੁਤ ਹੀ ਵਧੀਆ ਫੈਬਰਿਕ ਰਹੇਗਾ, ਕੁਆਲਿਟੀ ਫੈਬਰਿਕ ਦੀ ਸਭ ਦੀ ਬਹੁਤ ਵਧੀਆ ਹੋਏਗੀ। ਨੈਕਸਟ ਆ ਵਾਲੇ ਪਹਿਲਾਂ ਵੀ ਸੂਟ ਲੈ ਕੇ ਆਏ ਸੀ ਆਪਾਂ, ਦੁਬਾਰਾ ਲੈ ਕੇ ਆਏ ਹਾਂ। ਬਹੁਤ ਹੀ ਕੁਆਲਿਟੀ ਵਧੀਆ ਫੈਬਰਿਕ ਦੀ ਆ ਤੇ ਬਹੁਤ ਹੀ ਹੰਡਣਦਾਰ ਸੂਟ ਹੈ ਜੀ ਇਹ। ਨੈਕਸਟ ਪਿਓਰ ਕੈਮਰਿਕ ਕਾਟਨ ਦੇ ਵਿੱਚ ਆ ਗਿਆ, ਆਲ ਓਵਰ ਨਾਲ ਮਲਮਲ ਦਾ ਦੁਪੱਟਾ ਰਹੇਗਾ। ਨੈਕਸਟ ਆ ਵਾਲੇ ਵੀ ਪਿਓਰ ਕਾਟਨ 'ਚ ਹੀ ਹੋਣਗੇ, ਆਲ ਓਵਰ ਸੂਟ ਰਹਿਣਗੇ ਤੇ ਕਿਸੇ ਦੇ ਨਾਲ ਜਿਹੜੀ ਬਾਟਮ ਰਹੇਗੀ। ਠੀਕ ਹੈ ਜੀ। ਇਹਨਾਂ 'ਚੋਂ ਵੀ ਸਿਲੈਕਟ ਕਰ ਸਕਦੇ ਹੋ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਭੇਜ ਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਆ, ਤੁਸੀਂ ਕਿਤੇ ਵੀ ਬੈਠੇ ਆ, ਤੁਸੀਂ ਆਪਣਾ ਆਰਡਰ ਜਿਹੜਾ ਬੁੱਕ ਕਰਵਾ ਸਕਦੇ ਹੋ। ਆਲ ਓਵਰ ਪੰਜਾਬ ਆਪਣੀ ਸ਼ਿਪਿੰਗ ਜਿਹੜੀ ਆ ਫ੍ਰੀ ਰਹੇਗੀ। ਠੀਕ ਹੈ ਜੀ। ਕੋਈ ਸੂਟਾਂ ਦੀ ਆਲ ਓਵਰ ਇੰਡੀਆ ਵੀ ਸ਼ਿਪਿੰਗ ਫ੍ਰੀ ਰਹੇਗੀ, ਤੁਸੀਂ ਆਪਣਾ ਪੁੱਛ ਸਕਦੇ ਹੋ। ਨੈਕਸਟ ਆ ਵਾਲੇ ਵੀ ਪਿਓਰ ਕਾਟਨ 'ਚ ਹੀ ਹੋਣਗੇ, ਦੁਪੱਟਿਆਂ ਦੇ ਨਾਲ ਹੋਣਗੇ, ਇਹਨਾਂ ਦੇ ਨਾਲ ਮਲਮਲ ਦੇ ਦੁਪੱਟੇ ਰਹਿਣਗੇ, ਨਾਲ ਬਾਟਮ ਸ਼ਰਟ ਬਹੁਤ ਸੋਹਣੇ ਹੋਣਗੇ। ਠੀਕ ਹੈ ਜੀ। ਫੈਬਰਿਕ ਦੀ ਕੁਆਲਿਟੀ ਜਿਹੜੀ ਬਹੁਤ ਵਧੀਆ ਹੁੰਦੀ ਹੈ, ਫੈਬਰਿਕ ਬਹੁਤ ਵਧੀਆ ਜੀ। ਬਾਕੀ ਜੀ ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਬਕਾਇਦਾ ਨਾਲ ਸਟਿਚ ਵੀ ਕਰਾ ਸਕਦੇ ਹੋ, ਅਗਰ ਅਨਸਟਿਚ ਲੈਣਾ ਚਾਹੁੰਦੇ ਅਨਸਟਿਚ ਵੀ ਲੈ ਸਕਦੇ ਹੋ। ਨੈਕਸਟ ਆ ਲਵਲੀਨ ਕਾਟਨ ਦੇ ਵਿੱਚ ਆ ਗਿਆ, ਬਹੁਤ ਵਧੀਆ ਵੀ ਕਾਟਨ ਆ। ਬਾਕੀ ਜਿਹੜੀਆਂ ਭੈਣਾਂ ਕੋਈ ਬੁਟੀਕ ਦਾ ਕੰਮ ਨਵਾਂ ਸਟਾਰਟ ਕਰਨਾ ਚਾਹੁੰਦੀਆਂ, ਥੋੜ੍ਹਾ ਸਟਾਕ ਲੈਣਾ ਚਾਹੁੰਦੀਆਂ ਘੱਟ, ਤਾਂ ਤੁਸੀਂ ਉਹ ਵੀ ਕੰਟੈਕਟ ਕਰ ਸਕਦੇ ਆਪਣੇ ਨਾਲ। ਨੈਕਸਟ ਆ ਵਾਲੇ ਬਹੁਤ ਸੋਹਣੇ ਜਿਹੜੇ ਆ ਲਾਸਟ ਸੂਟ ਹੋਣਗੇ, ਕਾਟਨ ਦੇ ਵਿੱਚ ਹੋਣਗੇ, ਲੈਸ਼ਿਜ਼ ਵਾਲੇ ਹੋਣਗੇ, ਬਾਟਮ ਵਰਕ ਵਾਲੇ ਹੋਣਗੇ।